ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਐਮਐਲਏ ਦਲਬੀਰ ਸਿੰਘ ਕੌਂਗ ਜਿੰਦਾਬਾਦ! ਐਮਐਲਏ ਦਲਬੀਰ ਸਿੰਘ ਕੌਂਗ ਜਿੰਦਾਬਾਦ!
ਲਾਲਜੀਤ ਭੁੱਲਰ ਲਾਲਜੀਤ ਭੁੱਲਰ
ਜਿੰਦਾਬਾਦ! ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਮਾਨਾ ਤੇਰੀ ਸੋਚ ਤੇ ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਤਿ ਸ਼੍ਰੀ ਅਕਾਲ ਜੀ। ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਹੈ ਜੀ ਸਾਰੇ। ਆਮ ਆਦਮੀ ਪਾਰਟੀ ਵੱਲੋਂ ਸਰਦਾਰ ਨਿਰਮਲ ਸਿੰਘ ਰੰਧਾਵਾ ਜੀ ਦੀ ਭਤੀਜੀ, ਸਰਦਾਰ ਪਰਮਜੀਤ ਰੰਧਾਵਾ ਜੀ ਦੀ ਬੇਟੀ ਮਨਰੋਜ ਕੌਰ ਰੰਧਾਵਾ ਕੈਂਡੀਡੇਟ ਨੇ ਜੀ ਸੰਮਤੀ ਦੇ, ਔਰ ਸਰਦਾਰ ਰਣਧੀਰ ਸਿੰਘ ਰਾਣੂ ਸਰਪੰਚ ਵਿਦੇਸ਼ੀ, ਉਹਨਾਂ ਦੇ ਪਤਨੀ ਰੁਪਿੰਦਰਜੀਤ ਕੌਰ ਜੀ ਵਿਦੇਸ਼ੀ ਕੈਂਡੀਡੇਟ ਨੇ ਜ਼ਿਲ੍ਹਾ ਪਰਿਸ਼ਦ ਦੇ। ਸਰਕਾਰ ਦੀਆਂ ਨੀਤੀਆਂ ਤੋਂ ਤੁਸੀਂ ਬਖੂਬੀ ਜਾਣੂ ਜੇ। ਅਗਰ ਤੁਹਾਨੂੰ ਲੱਗਦਾ ਕਿ ਸਰਕਾਰ ਸਹੀ ਦਿਸ਼ਾ ਜਾ ਰਹੀ ਹੈ, ਚੰਗੇ ਕੰਮ ਕਰ ਰਹੀ ਹੈ, ਤੇ ਤੁਸੀਂ ਸਾਨੂੰ ਝਾੜੂ ਦੇ ਚੋਣ ਨਿਸ਼ਾਨ ਤੇ ਵੋਟ ਪਾ ਕੇ ਕਾਮਯਾਬ ਕਰੋ ਜੀ, ਤਾਂ ਕਿ ਅਸੀਂ ਸੰਮਤੀ, ਜ਼ਿਲ੍ਹਾ ਪਰਿਸ਼ਦ ਜਿੱਤ ਕੇ ਹੋਰ ਜ਼ਿਆਦਾ ਪੰਜਾਬ ਦੀ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਆ ਕਰਵਾ ਸਕੀਏ। ਬਹੁਤ ਬਹੁਤ ਧੰਨਵਾਦ। ਅਸੀਂ ਆਏ ਹਾਂ ਜੀ ਆਮ ਆਦਮੀ ਪਾਰਟੀ ਵੱਲੋਂ। ਸਾਡੀ ਇਹ ਬੱਚੀ ਹੈ ਮਨਰੋਜ ਕੌਰ ਰੰਧਾਵਾ, ਬਲਾਕ ਸੰਮਤੀ ਇਲੈਕਸ਼ਨ ਲੜ ਰਹੀ ਹੈ ਜੀ ਵੈਰੋਵਾਲ ਦਾਰਾਪੁਰ ਜ਼ੋਨ ਤੋਂ। ਇਹਨਾਂ ਦੇ ਨਾਲ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਲੜ ਰਹੀ ਹੈ ਬੀਬੀ ਰੁਪਿੰਦਰਜੀਤ ਕੌਰ ਵਿਦੇਸ਼ੇ, ਸਰਪੰਚ ਸਰਦਾਰ ਰਣਧੀਰ ਸਿੰਘ ਜੀ ਦੀ ਪਤਨੀ ਰਾਣੂ ਜੀ ਦੀ ਵਿਦੇਸ਼ੇ ਤੋਂ। ਝਾੜੂ ਦੇ ਚੋਣ ਨਿਸ਼ਾਨ ਤੇ ਤੁਸੀਂ ਵੋਟ ਪਾਉਣੀ ਹੈ ਜੀ। 14 ਤਰੀਕ ਨੂੰ ਐਤਵਾਰ ਨੂੰ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰਨਾ, ਆਪਣੇ ਬੱਚਿਆਂ ਨੂੰ ਕਾਮਯਾਬ ਕਰਨਾ। ਅਗਰ ਤੁਸੀਂ ਸਰਕਾਰ ਦੇ ਕੀਤੇ ਕੰਮਾਂ ਤੋਂ ਖੁਸ਼ ਜੇ, ਜਿੱਦਾਂ ਸਰਕਾਰ ਚਲਾ ਰਹੀ ਆ ਸਾਰੇ ਪ੍ਰੋਜੈਕਟ, ਤੇ ਤੁਸੀਂ ਵੋਟ ਸਾਨੂੰ ਜ਼ਰੂਰ ਪਾਉਣੀ ਹੈ ਜੀ।
ਹਾਂਜੀ।
ਉਮੀਦ ਕਰ ਸਕਦੇ ਅਸੀਂ?
ਹਾਂਜੀ, ਹਾਂਜੀ।
ਬਹੁਤ ਬਹੁਤ ਧੰਨਵਾਦ ਜੀ।
ਬਾਲ ਸਿੰਘ ਜੀ, ਆਪਣੇ ਬਲਾਕ ਸੰਮਤੀ ਤੋਂ ਮੈਂਬਰ ਜਿਹੜੇ ਆਪਣੇ ਖਲੋਤੇ ਆ, ਆਪਣੀ ਬੇਟੀ ਆ ਮਨਰਾਜ ਕੌਰ ਰੰਧਾਵਾ ਤੇ ਵਿਦੇਸ਼ਾਂ ਤੋਂ ਖਲੋਤੇ, ਉਹਨਾਂ ਦੇ ਮਿੱਸੀ ਖਲੋਤੇ ਆਪਣੇ ਡੀਸੀ ਰਾਣਾ ਦੇ। ਉਹਨਾਂ ਆਪਾਂ ਦੋਨਾਂ ਨੂੰ ਜ਼ਿਲ੍ਹਾ ਪਰਿਸ਼ਦ ਦੀ ਤੇ ਬਲਾਕ ਸੰਮਤੀ ਦੀ ਵੋਟ ਪਾ ਕੇ ਜਿਤਾਉਣਾ, ਤਾਂ ਕਿ ਭਗਵੰਤ ਮਾਨ ਜੀ ਦੇ ਆਪਾਂ ਕੰਮ ਕਾਜ ਵੇਖ ਕੇ ਜਿਹੜੇ ਜੇ ਕੀਤੇ ਹੋਏ ਆ, ਉਹਨਾਂ ਨੂੰ ਆਪਾਂ ਸਹਿਮਤੀ ਦੇਣੀ ਆ ਤੇ ਸਰਕਾਰ ਦੇ ਹੱਥ ਮਜ਼ਬੂਤ ਕਰਨੇ ਆ, ਤਾਂ ਕਿ ਬਲਾਕ ਸੰਮਤੀਆਂ ਨਿਕਲਣਗੀਆਂ ਜਿਹੜੀਆਂ ਸਿੱਧੀਆਂ ਆਪਣੀਆਂ ਨਿਕਲ ਕੇ ਆਪਾਂ ਪਿੰਡਾਂ ਵਿੱਚ ਜਿਹੜੇ ਸਿੱਧੇ ਵਿਕਾਸ ਕਰਾ ਸਕੀਏ। ਇਹ ਸਾਡੀ ਤੁਸੀਂ ਗੱਲ ਮੰਨਣੀ ਹੈ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਮੈਂ ਸਾਬਕਾ ਫੌਜੀ ਹਾਂ, ਸੋਸ਼ਲ ਵਰਕਰ ਹਾਂ। ਮੇਰੇ ਵਾਈਫ ਜਗਦੀਪ ਕੌਰ ਜੀ ਵੈਰੋਵਾਲ ਪਿੰਡ ਬਾਵਿਆਂ ਤੋਂ ਸਰਪੰਚ ਨੇ।
ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਲਈ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ?
ਅਸੀਂ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ, ਐਮਐਲਏ ਦਲਬੀਰ ਸਿੰਘ ਟੌਂਗ ਦੇ ਜੋ ਹਲਕੇ ਪ੍ਰਤੀ ਵਚਨਬੱਧਤਾ, ਉਹਨਾਂ ਨੀਤੀਆਂ ਤੋਂ ਅਸੀਂ ਪੂਰੀ ਤਰ੍ਹਾਂ ਖੁਸ਼ ਹਾਂ ਔਰ ਅੱਜ ਅਸੀਂ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਨੂੰ ਲੈ ਕੇ ਕੈਂਪੇਨ ਚਲਾਇਆ ਹੋਇਆ ਜੀ। ਇਹਦੇ ਵਿੱਚ ਸਾਡੇ ਮਨਰੋਜ ਕੌਰ ਰੰਧਾਵਾ, ਪੁੱਤਰੀ ਸਰਦਾਰ ਪਰਮਜੀਤ ਸਿੰਘ ਜੋ ਕਿ ਸਾਬਕਾ ਫੌਜੀ ਨੇ, ਉਹਨਾਂ ਦੇ ਚਾਚਾ ਜੀ ਨਿਰਮਲ ਸਿੰਘ ਰੰਧਾਵਾ ਸਾਬਕਾ ਫੌਜੀ ਨੇ, ਉਹਨਾਂ ਦੀ ਬੇਟੀ ਹੈ, ਬਲਾਕ ਸੰਮਤੀ ਦੀ ਇਲੈਕਸ਼ਨ ਲੜ ਰਹੇ ਔਰ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਲੜ ਰਹੇ ਸਾਡੇ ਭੈਣ ਜੀ ਰੁਪਿੰਦਰ ਕੌਰ ਜੀ ਬਦੇਸ਼ਾ, ਸਰਦਾਰ ਰਣਧੀਰ ਸਿੰਘ ਬਦੇਸ਼ਾ ਰਾਣੋ ਸਰਪੰਚ ਬਦੇਸ਼ੇ ਤੋਂ, ਉਹ ਕੈਂਪੇਨ ਅਸੀਂ ਸਟਾਰਟ ਕੀਤਾ ਹੋਇਆ ਜੀ।
ਕਿਸ ਤਰ੍ਹਾਂ ਦੇਖਦੇ ਵੀ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕੁਝ ਵਾਅਦੇ ਕੀਤੇ ਸੀ, ਉਹ ਪੂਰੇ ਹੋ ਚੁੱਕੇ ਨੇ?
ਜੀ, ਬਹੁਤ ਸਾਰੇ ਵਾਅਦੇ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਨੇ ਪੂਰੇ ਕੀਤੇ ਆ। ਸਾਡੀ ਪੰਚਾਇਤ ਬਣਨ ਤੋਂ ਬਾਅਦ ਜੋ ਜੋ ਮੰਗ ਅਸੀਂ ਸਰਕਾਰ ਦੇ ਸਾਹਮਣੇ ਰੱਖੀ, ਐਮਐਲਏ ਦਲਬੀਰ ਸਿੰਘ ਟੌਂਗ ਜੀ ਦੇ ਰਾਹੀਂ ਸਾਡੀ ਪੂਰੀ ਹੋਈ ਹੈ ਜੀ। ਔਰ ਸਾਡੇ ਪਿੰਡ ਨੂੰ ਕਹਿ ਰਿਹਾ ਮੈਂ, ਆਸ-ਪਾਸ ਦੇ 6-7 ਪਿੰਡਾਂ ਨੂੰ ਗਰਾਊਂਡ ਹੈ ਜਿਹੜੀ ਸਾਡੀ 4.5 ਕਿੱਲੇ ਦੇ ਕਰੀਬ, ਉਹ ਸਟੇਡੀਅਮ ਵਾਸਤੇ 45 ਲੱਖ ਰੁਪਇਆ ਸਰਕਾਰ ਨੇ ਕੰਟਰੈਕਟ ਉਹਦਾ ਕਰ ਲਿਆ, ਉਹਦਾ ਕੰਮ ਸਟਾਰਟ ਹੋ ਚੁੱਕਿਆ। ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਇਸ ਡਿਜ਼ਾਸਟਰ ਦੌਰਾਨ, ਬਰਸਾਤਾਂ ਦੇ ਦੌਰਾਨ, ਹੜ੍ਹਾਂ ਦੇ ਦੌਰਾਨ ਬਹੁਤ ਸਾਰੀਆਂ ਘਰਾਂ ਦਾ ਨੁਕਸਾਨ ਹੋ ਗਿਆ ਸੀ, ਬਹੁਤ ਸਾਰੀਆਂ ਫਸਲਾਂ ਬਰਬਾਦ ਹੋਈਆਂ ਔਰ ਮੈਕਸੀਮਮ ਜੋ ਮੁਆਵਜ਼ਾ ਵਾ ਸਾਡੇ ਪਿੰਡਾਂ ਨੂੰ ਉਹ ਜਾਰੀ ਹੋ ਚੁੱਕਾ ਸਰਕਾਰ ਦੁਆਰਾ। ਮੇਰੇ ਨਾਲ ਖੜੇ ਨੇ ਵੀਰ, ਇਹਨਾਂ ਨੂੰ ਮਕਾਨ ਇਹਨਾਂ ਦਾ ਡਿੱਗ ਗਿਆ ਜੀ ਇਸ ਬਰਸਾਤਾਂ 'ਚ, 1,20,000 ਰੁਪਏ ਦੀ ਰਾਸ਼ੀ ਸਰਕਾਰ ਵੱਲੋਂ ਇਹਨਾਂ ਨੂੰ ਜਾਰੀ ਕਰ ਦਿੱਤੀ ਗਈ ਹੈ। ਤੇ ਮੇਰਾ ਦੂਸਰਾ ਵੀਰ ਹੈ ਵੀ ਪਿੰਡ ਵੈਰੋਵਾਲ ਤੋਂ, 1,20,000 ਰੁਪਏ ਦੀ ਰਾਸ਼ੀ ਇਹਨਾਂ ਦੀ ਮਦਰ ਦੇ ਨਾਂ ਤੇ ਜਾਰੀ ਹੋਈ ਹੈ। ਉਸ ਤੋਂ ਬਾਅਦ ਇਹਨਾਂ ਦਾ ਰਿਪੇਅਰ ਵਾਸਤੇ ਸੀਗਾ, ਇਹਨਾਂ ਨੂੰ 40,000 ਰੁਪਏ ਦੀ ਰਾਸ਼ੀ ਜਾਰੀ ਹੋਈ ਹੈ। ਕੁੱਲ ਮਿਲਾ ਕੇ ਵੈਰੋਵਾਲ ਬਾਵਿਆਂ ਦੇ ਵਿੱਚ 27 ਘਰਾਂ ਨੂੰ ਪੈਸਾ ਜਾਰੀ ਹੋਇਆ, ਜਿਨ੍ਹਾਂ ਵਿੱਚ 14 ਘਰਾਂ ਨੂੰ 1,20,000 ਰੁਪਏ ਔਰ 13 ਘਰਾਂ ਨੂੰ 40,000 ਰੁਪਏ ਰਿਪੇਅਰ ਵਾਸਤੇ। ਸਰਕਾਰ ਬਹੁਤ ਹੀ ਤੇਜ਼ੀ ਤੇ ਫਾਸਟ ਜਿਹਨੂੰ ਕਹਿ ਦਈਏ ਵੀ ਇਸ ਚੀਜ਼ ਤੇ ਐਕਸ਼ਨ ਲੈਂਦੀ ਔਰ ਤੁਰੰਤ ਪ੍ਰਭਾਵ ਨਾਲ ਰਿਲੀਫ ਜਿਹੜੀ ਆ ਦੇ ਰਹੀ ਹੈ।
ਜਿਸ ਤਰ੍ਹਾਂ ਕਿ ਨਸ਼ਿਆਂ ਦਾ ਜਿਹੜਾ ਪੰਜ ਦਰਿਆ ਮਿੱਠਿਆਂ ਪਾਣੀ ਦੇ ਵਿੱਚ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ, ਉਹਦੇ ਤੇ ਸਰਕਾਰ ਨੇ ਕਿੰਨੀ ਕੁ ਨਕੇਲ?
ਵੇਖੋ ਜੀ, ਮੈਂ ਸਰਕਾਰ ਦੀ ਇਸ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਰਕਾਰ ਨੇ ਚਲਾਈ ਸੀ, ਉਹਦੇ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ। ਸਾਡੀ ਪੰਚਾਇਤ, ਸਾਰੇ ਲੋਕ ਬੜੀ ਤਰ੍ਹਾਂ ਸੰਤੁਸ਼ਟ ਨੇ, ਕਿਉਂਕਿ ਦੇਖਣ ਚ ਆਇਆ ਕਿ ਮੈਕਸੀਮਮ ਜਿਹੜਾ ਨਸ਼ੇ ਨਾਲ ਪੀੜਤ ਲੋਕ ਨੇ ਔਰ ਨਸ਼ੇ ਦੇ ਕਾਰੋਬਾਰ 'ਚ ਲਿਪਤ ਲੋਕ ਨੇ, ਜੇ ਆਪਾਂ ਉਹਨਾਂ ਦਾ ਵੋਟ ਬੈਂਕ ਵੇਖ ਲਈਏ ਤਾਂ ਉਹ ਵੀ ਇੱਕ ਮਜ਼ਬੂਤ ਵੋਟ ਬੈਂਕ ਹੈ। ਔਰ ਇਹ ਪਹਿਲੀ ਸਰਕਾਰ ਹੈ ਜਿਹਨੇ ਵੋਟ ਬੈਂਕ ਦੀ ਪਰਵਾਹ ਨਹੀਂ ਕੀਤੀ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ, ਕਿਉਂਕਿ ਇਹਦੇ ਵਿੱਚ ਜਿਹੜੇ ਨਸ਼ਾ ਤਸਕਰ ਨੇ ਉਹ ਸਰਕਾਰ ਦੇ ਖਿਲਾਫ ਜਾਣਗੇ, ਲੇਕਿਨ ਫਿਰ ਵੀ ਸਰਕਾਰ ਨੇ ਇਸ ਚੀਜ਼ ਦੀ ਪਰਵਾਹ ਨਹੀਂ ਕੀਤੀ ਕਿ ਸਾਨੂੰ ਵੋਟਾਂ ਦੀ ਜ਼ਰੂਰਤ ਨਹੀਂ ਹੈ, ਸਾਨੂੰ ਚੰਗੇ ਸਮਾਜ ਦੀ ਜ਼ਰੂਰਤ ਹੈ। ਔਰ ਪਿੰਡਾਂ ਦੇ ਵਿੱਚ ਨਸ਼ਾ ਮੁਕਤ ਪਿੰਡ ਹੋਣਗੇ। ਔਰ ਉਸੇ ਕੜੀ ਦੇ ਤਹਿਤ ਅਸੀਂ ਪਿੰਡ 'ਚ ਕਮੇਟੀ ਬਣਾਈ ਹੈ ਜੀ। ਅਸੀਂ ਸਮੇਂ-ਸਮੇਂ ਤੋਂ ਉਹਦਾ ਰਿਵਿਊ ਕਰਦੇ ਹਾਂ ਕਿ ਕਮੇਟੀ ਆਪਣਾ ਕੰਮ ਬਖੂਬੀ ਨਿਭਾ ਰਹੀ ਹੈ। ਸਾਡਾ ਪਿੰਡ ਨਸ਼ਾ ਮੁਕਤ ਹੋਣ ਦੀ ਬਿਲਕੁਲ ਕਿਨਾਰੇ ਤੇ ਪਹੁੰਚ ਚੁੱਕਿਆ ਹੈ। ਕੁਛ ਛਿੱਟ-ਪੁੱਟ ਘਟਨਾਵਾਂ ਨੂੰ ਛੱਡ ਦਈਏ ਤੇ ਤਕਰੀਬਨ ਨਸ਼ੇ ਤੇ ਬਹੁਤ ਵੱਡੇ ਤਰੀਕੇ ਨਾਲ ਕਾਬੂ ਪੈ ਗਿਆ। ਔਰ ਪੰਚਾਇਤ ਦੀ ਵਚਨਬੱਧਤਾ ਇਹ ਹੈ, ਅਸੀਂ ਸਵੇਰੇ ਸ਼ਾਮ ਗਰਾਊਂਡ ਦੇ ਵਿੱਚ ਸਾਡੇ ਕੋਚ ਨੇ ਸਰਦਾਰ ਜਸਪਾਲ ਸਿੰਘ ਸੰਧੂ, ਹਾਕੀ ਖਿਡਾਉਂਦੇ ਨੇ, ਉਹਨਾਂ ਨੂੰ ਅਸੀਂ ਹਾਇਰ ਕੀਤਾ ਹੋਇਆ, ਪੰਚਾਇਤ ਉਹਨਾਂ ਦੀ ਸਪੋਰਟ ਕਰਦੀ ਹੈ। 70 ਦੇ ਪਲੱਸ ਆਸ-ਪਾਸ ਦੇ ਦੋ ਤਿੰਨ ਪਿੰਡਾਂ ਦੇ ਮੁੰਡੇ ਕੁੜੀਆਂ ਸਵੇਰੇ ਸ਼ਾਮੀ ਹਾਕੀ ਦੀ ਕੋਚਿੰਗ ਲੈ ਰਹੇ ਨੇ। ਔਰ ਇਹੀ ਨਤੀਜਾ ਹੈ ਚੰਗੀਆਂ ਸਰਕਾਰਾਂ ਦਾ। ਜਦੋਂ ਨਸ਼ਿਆਂ ਦੇ ਵਿਰੁੱਧ ਸਰਕਾਰਾਂ ਚੱਲਦੀਆਂ ਨੇ ਤੇ ਪਿੰਡਾਂ 'ਚ ਲੋਕ ਚੰਗੇ ਅੱਗੇ ਆਉਂਦੇ ਨੇ ਤੇ ਫਿਰ ਖੇਡਾਂ ਤੇ ਜਿਮ ਅੱਗੇ ਆਉਂਦੇ ਨੇ। ਇੱਕ ਚੀਜ਼ ਮੈਂ ਹੋਰ ਜੋੜਨੀ ਚਾਹੁੰਦਾ, ਕੱਲ੍ਹ ਹੀ, ਪਰਸੋਂ ਜੂਨੀਅਰ ਵਰਲਡ ਕੱਪ ਹਾਕੀ ਹੋਇਆ, ਜਿਹਦੇ ਵਿੱਚ ਸਾਡੇ ਵੈਰੋਵਾਲ ਤੋਂ ਮਨਮੀਤ ਸਿੰਘ ਖਹਿਰਾ, ਪੁੱਤਰ ਸਰਦਾਰ ਅਮਨਪ੍ਰੀਤ ਸਿੰਘ ਖਹਿਰਾ, ਉਹਨੇ ਪਾਰਟਿਸਿਪੇਟ ਕੀਤਾ ਔਰ ਬ੍ਰੌਂਜ ਮੈਡਲ ਹਾਸਲ ਕੀਤਾ ਜੀ। ਇਹ ਸਰਕਾਰ ਹੀ ਵਧਾਈ ਦੀ ਪਾਤਰ ਹੈ, ਇਹਨਾਂ ਚੀਜ਼ਾਂ ਲਈ ਸਾਨੂੰ ਮੌਕਾ ਦਿੱਤਾ ਤੇ ਅਸੀਂ ਕਰ ਪਾ ਰਹੇ ਹਾਂ।
ਮੈਂ ਨਿਰਮਲ ਸਿੰਘ ਰੰਧਾਵਾ, ਪਿੰਡ ਵੈਰੋਵਾਲ ਬਾਵਿਆਂ ਤੋਂ। ਇਹ ਜੋ ਚੋਣ ਹੋ ਰਹੀ ਹੈ ਬਲਾਕ ਸੰਮਤੀ ਦੀ, ਇਹਦੇ ਵਿੱਚ ਮੇਰੀ ਭਤੀਜੀ ਮਨਰੋਜ ਕੌਰ ਰੰਧਾਵਾ ਇਸ ਇਲੈਕਸ਼ਨ ਦੇ ਵਿੱਚ ਆਮ ਪਾਰਟੀ ਨੇ ਮਿਲੇ ਜਾਂ ਸਾਡੇ ਕੰਮ ਵੇਖੇ ਜਾਂ ਸਾਡਾ ਵੇਖਿਆ, ਸਮਾਜ ਸੇਵਾ ਵੀ ਅਸੀਂ ਕਰਦੇ ਹਾਂ ਪਰਿਵਾਰ, ਤੇ ਉਹਦੇ ਨਜ਼ਰ ਮੱਦ ਰੱਖਦੇ ਇਹਨਾਂ ਨੇ ਸਾਨੂੰ ਚੁਣਿਆ ਕਿ ਤੁਸੀਂ ਇਲੈਕਸ਼ਨ ਲੜੋ। ਤੇ ਅਸੀਂ ਇਹ ਫੈਸਲਾ ਲਿਆ ਕਿ ਮੇਰੀ ਮਨਰੋਜ ਭਤੀਜੀ ਆ ਜਿਹੜੀ, ਉਹ ਪੜ੍ਹੀ ਲਿਖੀ ਇੱਕ ਨੌਜਵਾਨ ਬੇਟੀ ਆ ਤੇ ਉਸ ਦੇ ਕਰਕੇ ਉਹ ਬੀਐਸਸੀ ਨਰਸਿੰਗ ਕਰ ਰਹੀ ਆ ਤੇ ਯੰਗ ਲੜਕੀ ਆ, ਤੇ ਉਹਦੇ ਕਰਕੇ ਨਾ ਆਮ ਪਾਰਟੀ ਨੇ ਵੀ ਸਾਨੂੰ ਵੇਖਿਆ ਕਿ ਬੱਚਾ ਕੋਈ ਨੌਜਵਾਨ ਸੂਝਵਾਨ ਹੋਣਾ ਚਾਹੀਦਾ ਕਿ ਜਿਹੜਾ ਇਸ ਇਲੈਕਸ਼ਨ ਦੇ ਵਿੱਚ ਜਾਵੇ ਤੇ ਪਾਰਟੀ ਨੂੰ ਚੰਗਾ ਮੈਂਬਰ ਚਾਹੀਦਾ ਹੁੰਦਾ ਵਾ ਕਿ ਜਿਹੜਾ ਪਿੰਡ ਦੀ ਭਲਾਈ ਕਰ ਸਕੇ। ਤੇ ਇਸ ਕਰਕੇ ਅਸੀਂ ਇਹਨਾਂ ਪਾਰਟੀ ਦਾ ਬਹੁਤ ਸ਼ੁਕਰ ਕਰਦੇ ਆ ਤੇ ਅਸੀਂ ਇਹਨਾਂ ਨੂੰ ਜਿੱਤ ਪ੍ਰਾਪਤ ਕਰਕੇ ਝੋਲੀ ਭਗਵੰਤ ਮਾਨ ਜੀ ਦੇ ਤੇ ਦਲਬੀਰ ਸਿੰਘ ਟੌਂਗ ਦੇ ਪਾਵਾਂਗੇ।
ਤੁਸੀਂ ਚੋਣ ਪ੍ਰਚਾਰ ਕਰ ਰਹੇ ਨੇ, ਕਿਸ ਤਰ੍ਹਾਂ ਦਾ ਤੁਹਾਨੂੰ ਮਿਲ ਰਿਹਾ ਹੋਊਗਾ?
ਰਿਸਪੌਂਸ ਸਾਨੂੰ ਬਹੁਤ ਵਧੀਆ ਮਿਲ ਰਿਹਾ ਵਾ। ਸਾਰੇ ਇਹੀ ਕਹਿ ਰਹੇ ਆ ਕਿ ਨਸ਼ਾ ਖਤਮ ਹੋਣਾ ਚਾਹੀਦਾ। ਨਸ਼ਾ ਖਤਮ ਤਾਂ ਹੀ ਹੋ ਸਕਦਾ ਵਾ, 10 ਸਾਲ ਕਾਂਗਰਸ ਸਰਕਾਰ ਦਾ ਸਰਪੰਚ ਸਾਡੇ ਰਿਹਾ ਵਾ, ਉਹਨੇ ਵੀ ਮੰਨ ਲਓ ਆਪਣੇ ਤਰੀਕੇ ਨਾਲ ਕੰਮ ਕੀਤੇ ਸੀ, ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ ਹੁਣ, ਪਰ ਪਾਰਟੀਆਂ ਸਾਥ ਦਿੰਦੀਆਂ ਵਾ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦਾ ਵੀ ਸਾਥ ਹੀ ਪਾਰਟੀਆਂ ਜਦੋਂ ਦੂਜੀਆਂ ਦਿੰਦੀਆਂ ਨਾ, ਇਹ ਇਲੈਕਸ਼ਨ ਦੇ ਚੱਕਰ 'ਚ ਹਰ ਬੰਦਾ ਚਾਹੁੰਦਾ ਵਾ ਕਿ ਮੈਂ ਵੋਟ ਲੈਣੀ ਆ, ਵੋਟ ਖਰੀਦਣ ਦੇ ਚੱਕਰ 'ਚ ਉਹਨਾਂ ਨੂੰ ਨਸ਼ਿਆਂ ਨੂੰ ਮੰਨ ਲਓ ਪ੍ਰਮੋਟ ਕਰ ਰਹੇ ਆ। ਤੇ ਜਿਹੜੀ ਆਮ ਪਾਰਟੀ ਆ, ਇਹ ਬਿਲਕੁਲ ਇਸ ਚੀਜ਼ਾਂ ਦੇ ਨਾਲ ਨਹੀਂ ਸਹਿਮਤ, ਕਿਉਂਕਿ ਇਹਨਾਂ ਨੇ ਬੰਦਾ ਉਦਾਂ ਦਾ ਵੇਂਹਦੇ ਆ, ਕੈਂਡੀਡੇਟ ਚੁਣਦੇ ਆ, ਕਿਸੇ ਨੂੰ ਰਿਸ਼ਵਤ ਲੈ ਕੇ ਜਾਂ ਕੋਈ ਵੀ ਐਮਐਲਏ ਦੀ ਵੋਟ ਜਾਂ ਇਦਾਂ ਦੀ ਨਹੀਂ ਖਰੀਦਣੀ ਚਾਹੁੰਦੇ ਕਿ ਬੰਦਾ ਆਪਣਾ ਆਪ ਕੰਮ ਕਰੇ।
ਇਸ ਵਕਤ ਤੁਹਾਡੇ ਵੱਲੋਂ ਤਾਂ ਨਹੀਂ ਕੋਈ ਨਸ਼ਾ ਕਿਸੇ ਨੂੰ ਦਿੱਤਾ ਜਾ ਰਿਹਾ ਜਾਂ ਕਿਸੇ ਨੂੰ ਦਾਰੂ ਜਾਂ ਕੋਈ ਹੋਰ ਚੀਜ਼?
ਨਹੀਂ ਜੀ, ਸਾਡੇ ਵੱਲੋਂ ਇਹੋ ਜਿਹੀ ਕੋਈ ਚੀਜ਼ ਨਹੀਂ ਪ੍ਰਮੋਟ ਕੀਤੀ ਜਾ ਰਹੀ। ਅਸੀਂ ਸਿਰਫ ਲੰਗਰ ਚਲਾਉਂਦੇ ਆ ਦਾਲ ਫੁਲਕੇ ਦਾ ਆਪਣੇ ਘਰ ਵੀ, ਕਿ ਜੇ ਕੋਈ ਸੰਗਤ ਆਉਂਦੀ ਆ ਤੇ ਉਹ ਦਾਲ ਫੁਲਕੇ ਦਾ ਲੰਗਰ ਛਕੇ।